ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਮਹਾਰਾਸ਼ਟਰ ਦੀ ਅਸੈਂਬਲੀ ਦੀ ਚੋਣ ਦੇ ਸਬੰਧ ਦੇ ਵਿੱਚ ਕੱਲ੍ਹ ਭਾਰਤੀ ਜਨਤਾ ਪਾਰਟੀ ਦੇ ਜਨਰਲ ਸਕੱਤਰ ਵਿਨੋਦ ਤਾਵੜੇ ਨੂੰ ਇੱਕ ਹੋਟਲ ਦੇ ਵਿੱਚ ਕੈਸ਼ ਵੰਡਦਿਆਂ ਉੱਥੋਂ ਦੀ ਇੱਕ ਹੋਰ ਪਾਰਟੀ ਜਿਹੜੀ ਹੈ ਬੀ ਵੀ ਏ ਬਹੁਜਨ ਵਿਕਾਸ ਅਗਾੜੀ ਦੇ ਕਾਰਕੁਨਾਂ ਨੇ ਰੰਗੇ ਹੱਥੀਂ ਫੜਿਆ ਤੇ ਉੱਥੇ ਬਹੁਤ ਰੌਲਾ ਪਿਆ, ਪ੍ਰੈਸ ਕਾਨਫਰੰਸਾਂ ਹੋਈਆਂ, ਪੁਲਿਸ ਸੱਦੀ ਤੇ ਉਹਦੇ ਤੇ ਔਰ ਉਹਦੇ ਨਾਲ ਦਾ ਜਿਹੜਾ ਹੋਰ ਇੱਕ ਕੈਂਡੀਡੇਟ ਸੀ ਬੀਜੇਪੀ ਦਾ, ਉਹਨਾਂ ਤੇ ਕੇਸ ਦਰਜ ਹੋ ਗਿਆ। ਇਹ ਤਾਂ ਉਹ ਹੈ ਜੋ ਅਖਬਾਰ 'ਚ ਆਈ ਹੈ। ਇੱਕ ਵੀਡੀਓ ਸ਼ੋਅ ਦੇ ਵਿੱਚ ਬਹੁਤ ਪ੍ਰਸਿੱਧ ਪੱਤਰਕਾਰ ਜਿਹੜੇ ਮਹਾਰਾਸ਼ਟਰ ਨੂੰ ਕਵਰ ਕਰਦੇ ਰਹਿੰਦੇ ਹੈ, ਅਸ਼ੋਕ ਵਾਨਖੇੜੇ ਜੀ, ਉਹਨਾਂ ਦੀਆਂ ਵੀਡੀਓਜ਼ ਅਸੀਂ ਆਮ ਵੀ ਦੇਖਦੇ ਹਾਂ। ਉਹਨਾਂ ਨੇ ਦੀਪਕ ਸ਼ਰਮਾ ਦੇ ਨਾਲ ਇੱਕ ਵੀਡੀਓ ਸ਼ੇਅਰ ਕਰਦਿਆਂ ਹੋਇਆਂ ਦੱਸਿਆ ਕਿ ਇੱਕ ਇੰਡਸਟਰੀਅਲਿਸਟ ਦੇ ਕੰਟੇਨਰ ਦੇ ਵਿੱਚ ਗੁਜਰਾਤ ਤੋਂ ਚੌਂਤੀ ਸੌ ਕਰੋੜ ਰੁਪਈਆ ਉੱਥੇ ਆਇਆ ਹੈ। ਉਹਨਾਂ ਨੇ ਇੱਕ ਇਹ ਵੀ ਸਨਸਨੀਖੇਜ਼ ਖੁਲਾਸਾ ਕੀਤਾ ਹੈ ਕਿ ਮਟਨ ਦਾਰੂ ਤਾਂ ਆਮ ਹੀ ਵਰਤੀ ਜਾ ਰਹੀ ਹੈ, ਇਸ ਤੋਂ ਬਿਨਾਂ ਦਸ ਹਜ਼ਾਰ ਰੁਪਏ ਤੱਕ ਦੇ ਵਿੱਚ ਵੋਟ ਖਰੀਦੀ ਜਾ ਰਹੀ ਹੈ ਤੇ ਉਹਨਾਂ ਦਾ ਓਪਨ ਹੈ ਕਿ ਦਸ ਵੋਟਾਂ ਦੇ ਮਗਰ ਲੱਖ ਰੁਪਈਆ ਲੈ ਜਾਓ ਤੁਸੀਂ। ਜਾਣੀ ਇਸ ਤਰ੍ਹਾਂ ਪਾਣੀ ਵਾਂਗ ਵਹਾਇਆ ਜਾ ਰਿਹਾ ਪੈਸਾ, ਜਿੱਥੇ ਉਹਨਾਂ ਨੇ ਹਰ ਤਰ੍ਹਾਂ ਦੀਆਂ ਜਿਹੜੀਆਂ ਕੋਝੀਆਂ ਹਰਕਤਾਂ ਲੋਕਾਂ ਨੂੰ ਵੰਡਣ ਦੀਆਂ, ਬਟੇਂਗੇ ਤੇ ਕਟੇਂਗੇ ਵਾਲੀਆਂ ਗੱਲਾਂ ਕਰਨ ਤੋਂ ਬਾਅਦ ਵੀ ਉਹਨਾਂ ਨੂੰ ਲੱਗਦਾ ਹੈ ਵੀ ਜਿੱਤਣ ਦੇ ਵਾਸਤੇ ਫਿਰ ਪੈਸਾ ਹੀ ਜ਼ਰੂਰੀ ਹੈ। ਉਹਨਾਂ ਨੇ ਅੱਡ ਅੱਡ ਤਰ੍ਹਾਂ ਦੀਆਂ ਬਹੁਤ ਭੈੜੀਆਂ ਲੋਕਾਂ ਨੂੰ ਵੰਡਣ ਵਾਲੀਆਂ ਵੀਡੀਓਜ਼ ਬਣਾ ਬਣਾ ਕੇ ਪ੍ਰਚਾਰ ਕਰਕੇ ਮੋਦੀ ਤੱਕ ਨੇ ਮਤਲਬ ਇਸ ਤਰ੍ਹਾਂ ਦਾ ਫਿਰਕੂ ਪ੍ਰਚਾਰ ਕੀਤਾ ਹੈ। ਉਹਨਾਂ ਨੂੰ ਉਸ ਫਿਰਕੂ ਪ੍ਰਚਾਰ ਤੇ ਵੀ ਹਾਲੇ ਯਕੀਨ ਨਹੀਂ ਹੋ ਰਿਹਾ, ਹੁਣ ਉਹ ਪੈਸਿਆਂ ਤੇ ਉਤਰੇ ਹੋਏ ਹੈ ਤੇ ਇਹ ਗੱਲਾਂ ਆਮ ਲੋਕਾਂ ਦੀ ਨਿਗਾਹ 'ਚ ਨੇ ਤੇ ਇਹਨੂੰ ਫਿਰ ਆਪਾਂ ਕਿਸ ਤਰ੍ਹਾਂ ਦੀ ਡੈਮੋਕ੍ਰੇਸੀ ਕਹਾਂਗੇ? ਰਿਜ਼ਲਟ ਅਜੇ ਆਉਣੇ ਆ, ਵੋਟਾਂ ਅੱਜ ਪੈਣੀਆਂ ਨੇ। ਅਗਲੀ ਜਿਹੜੀ ਗੱਲ ਹੈ, ਕਿਉਂਕਿ ਦੋ ਹਜ਼ਾਰ ਵੀਹ ਦੇ ਵਿੱਚ ਛੱਬੀ ਨਵੰਬਰ ਨੂੰ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ ਉਸ ਨੇ ਦਿੱਲੀ ਦੇ ਬਾਰਡਰਾਂ ਵੱਲ ਨੂੰ ਕੂਚ ਕੀਤਾ ਸੀ ਤੇ ਉਹਨਾਂ ਨੂੰ ਉੱਥੋਂ ਦਿੱਲੀ 'ਚ ਵੜਨ ਨਹੀਂ ਸੀ ਦਿੱਤਾ ਗਿਆ ਤੇ ਅੱਡ ਅੱਡ ਬਾਰਡਰਾਂ ਦੇ ਉੱਤੇ, ਚਾਹੇ ਉਹ ਸਿੰਘੂ ਬਾਰਡਰ ਸੀ, ਟਿਕਰੀ ਬਾਰਡਰ ਸੀ, ਚਾਹੇ ਉਹ ਗਾਜੀਪੁਰ ਦਾ ਬਾਰਡਰ ਸੀਗਾ ਤੇ ਚਾਹੇ ਸ਼ਾਹਜਹਾਂਪੁਰ ਦਾ ਬਾਰਡਰ ਸੀ, ਇਹਨਾਂ ਅੱਡ ਅੱਡ ਬਾਰਡਰਾਂ ਦੇ ਉੱਤੇ ਕਿਸਾਨ ਮੋਰਚਾ ਲਾ ਕੇ ਬੈਠੇ ਰਹੇ ਤੇ ਤੇਰਾਂ ਮਹੀਨੇ ਲੰਬੇ ਮੋਰਚੇ ਤੋਂ ਬਾਅਦ ਮੋਦੀ ਨੂੰ ਦੀ ਭਿਆਂ ਹੋ ਗਈ ਸੀ ਤੇ ਉਹਨੂੰ ਇਹ ਕਾਨੂੰਨ ਵਾਪਸ ਲੈਣੇ ਪਏ ਸੀ। ਉਸੇ ਛੱਬੀ ਜਨਵਰੀ ਨੂੰ ਚਾਰ ਸਾਲ ਹੋਣ ਦੇ ਉੱਤੇ ਸੰਯੁਕਤ ਕਿਸਾਨ ਮੋਰਚਾ ਦੇਸ਼ ਦੀਆਂ ਟਰੇਡ ਯੂਨੀਅਨਾਂ ਦੇ ਨਾਲ ਮਿਲ ਕੇ ਮਜ਼ਦੂਰਾਂ ਤੇ ਕਿਸਾਨਾਂ ਦੀਆਂ ਸਾਂਝੀਆਂ ਮੰਗਾਂ ਲਈ ਜਿਹੜਾ ਦੇਸ਼ ਭਰ ਦੇ ਵਿੱਚ ਜਿਹੜੇ ਜ਼ਿਲ੍ਹਾ ਪੱਧਰੀ ਪ੍ਰਦਰਸ਼ਨ ਕਰ ਰਹੇ ਹੈ। ਪੰਜਾਬ ਦੀ ਕੱਲ੍ਹ ਮੀਟਿੰਗ ਜਿਹੜੀ ਹੈ ਉਹ ਲੁਧਿਆਣੇ ਦਾ ਜਿਹੜਾ ਈਸੜੂ ਭਵਨ ਹੈ, ਸ਼ਹੀਦ ਕਰਨੈਲ ਸਿੰਘ ਈਸੜੂ ਜਿਹੜੇ ਗੋਆ ਦੀ ਆਜ਼ਾਦੀ 'ਚ ਸ਼ਹੀਦ ਹੋ ਗਏ ਸੀ, ਉਹਨਾਂ ਦੀ ਯਾਦ 'ਚ ਬਣਿਆ ਹੋਇਆ ਦਫ਼ਤਰ ਹੈ, ਉੱਥੇ ਕੱਲ੍ਹ ਉਹਨਾਂ ਦੀ ਮੀਟਿੰਗ ਹੋਈ ਅਤੇ ਉਹਦੇ 'ਚ ਇਹਦਾ ਪਲਾਨ ਉਲੀਕਿਆ ਗਿਆ ਅਤੇ ਜ਼ਿਲ੍ਹਾ ਪੱਧਰ ਦੀ ਮੀਟਿੰਗਾਂ ਜਿਹੜੀਆਂ ਨੇ ਬਾਈ ਤਰੀਕ ਨੂੰ ਰੱਖੀਆਂ ਗਈਆਂ ਨੇ। ਉਹਨਾਂ ਦੀਆਂ ਜਿਹੜੀਆਂ ਮੁੱਖ ਮੰਗਾਂ ਨੇ ਉਹ ਸਾਰੀਆਂ ਫਸਲਾਂ ਦੇ ਉੱਤੇ ਐਮ ਐਸ ਪੀ ਦਾ ਦੀ ਕਾਨੂੰਨੀ ਗਰੰਟੀ ਅਤੇ ਮਜ਼ਦੂਰਾਂ ਅਤੇ ਕਿਸਾਨਾਂ ਦੀ ਸੱਠ ਸਾਲ ਤੋਂ ਵੱਧ ਉਮਰ ਹੋਣ ਦੇ ਉੱਤੇ ਦਸ ਹਜ਼ਾਰ ਰੁਪਇਆ ਪੈਨਸ਼ਨ ਲਾਉਣ ਦੀ ਮੰਗ, ਬਿਜਲੀ ਸੋਧ ਬਿੱਲ ਜਿਹੜਾ ਦੋ ਹਜ਼ਾਰ ਵੀਹ ਉਹਨੂੰ ਰੱਦ ਕਰਨਾ ਅਤੇ ਘੱਟੋ ਘੱਟ ਜਿਹੜੀ ਉਜਰਤ ਹੈ ਮਜ਼ਦੂਰਾਂ ਦੀ ਉਹ ਛੱਬੀ ਹਜ਼ਾਰ ਰੁਪਏ ਪ੍ਰਤੀ ਮਹੀਨਾ ਕਰਨਾ ਅਤੇ ਨਿੱਜੀਕਰਨ ਉਦਾਰੀਕਰਨ ਦੀਆਂ ਨੀਤੀਆਂ ਵਾਪਸ ਲੈਣਾ, ਬਾਸਮਤੀ ਨੂੰ ਐਮ ਐਸ ਪੀ ਦੇ ਘੇਰੇ 'ਚ ਲੈ ਕੇ ਆਉਣਾ, ਦੋ ਹਜ਼ਾਰ ਤੇਰ੍ਹਾਂ ਦਾ ਜਿਹੜਾ ਭੂਮੀ ਅਧਿਗ੍ਰਹਿਣ ਕਾਨੂੰਨ ਹੈ ਉਹਦੀਆਂ ਜਿਹੜੀਆਂ ਉਹਦੀਆਂ ਧੱਜੀਆਂ ਉੱਡਦੀਆਂ ਨੇ ਉਹਨਾਂ ਨੂੰ ਬੰਦ ਕਰਨਾ ਅਤੇ ਘੱਟੋ ਘੱਟ ਦੋ ਸੌ ਦਿਨ ਮਨਰੇਗਾ ਦੇ ਵਿੱਚ ਦਿਹਾੜੀ ਦੇਣਾ, ਇਹ ਮੰਗਾਂ ਉਹਦੇ ਸ਼ਾਮਲ ਨੇ। ਮਜ਼ਦੂਰ ਅਤੇ ਕਿਸਾਨ ਇਹਦੇ 'ਚ ਸ਼ਾਮਲ ਹੋਣਗੇ। ਇਸ ਦੇ ਨਾਲ ਹੀ ਕੱਲ੍ਹ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਸੀ ਕਿ ਫਰਾਂਸ ਦੇ ਜਿਹੜੇ ਕਿਸਾਨ ਨੇ ਉਹ ਉੱਥੇ ਮੁਜ਼ਾਹਰੇ ਕਰ ਰਹੇ ਹੈ। ਅੱਜ ਖਬਰ ਇਹ ਹੈ ਕਿ ਇੰਗਲੈਂਡ ਦੇ ਜਿਹੜੇ ਹਜ਼ਾਰਾਂ ਕਿਸਾਨ ਨੇ ਉਹਨਾਂ ਨੇ ਇੰਗਲੈਂਡ ਦੀਆਂ ਗਲੀਆਂ 'ਚੋਂ ਲੰਘ ਕੇ, ਲੰਡਨ ਦੀਆਂ ਗਲੀਆਂ 'ਚੋਂ ਲੰਘ ਕੇ ਉੱਥੋਂ ਦੀ ਪਾਰਲੀਮੈਂਟ ਅੱਗੇ ਕੱਲ੍ਹ ਮੁਜ਼ਾਹਰਾ ਕੀਤਾ ਅਤੇ ਉਹਨਾਂ 'ਤੇ ਇੱਕ ਟੈਕਸ ਲਾਇਆ ਜਾ ਰਿਹਾ ਜਿਹਨੂੰ ਟਰੈਕਟਰ ਟੈਕਸ ਕਹਿੰਦੇ ਹੈ, ਵੀ ਜੇ ਕੋਈ ਪਿਓ ਆਪਣਾ ਟਰੈਕਟਰ ਜੇ ਉਹਦੀ ਕੀਮਤ ਇੱਕ ਮਿਲੀਅਨ ਡਾਲਰ ਤੋਂ ਵੱਧ ਹੈ ਤਾਂ ਜੇ ਉਹਦੇ ਬੱਚੇ ਉਸ ਟਰੈਕਟਰ ਨੂੰ ਲੈਂਦੇ ਆ, ਉਹਨਾਂ ਨੂੰ ਮਿਲਦਾ ਉਹਨਾਂ ਨੂੰ ਵਿਰਾਸਤ ਦੇ ਵਿੱਚ, ਤਾਂ ਉਹਦੇ ਉੱਤੇ ਵੀਹ ਪਰਸੈਂਟ ਟੈਕਸ ਲੱਗੂਗਾ। ਜਾਣੀ ਕਿ ਜੇ ਦਸ ਲੱਖ ਦਾ ਟਰੈਕਟਰ ਹੈ ਤਾਂ ਦੋ ਲੱਖ ਡਾਲਰ ਉਹ ਟੈਕਸ ਵਜੋਂ ਦੇਣਗੇ। ਇਹ ਉੱਥੋਂ ਦੀ ਸਰਕਾਰ ਕਰ ਰਹੀ ਹੈ, ਜਿਹੜੀ ਨਵੀਂ ਸਰਕਾਰ ਹੈ ਲੇਬਰ ਦੀ। ਅਤੇ ਉੱਥੇ ਉਹਨਾਂ ਦਾ ਜਿਹੜਾ ਮੇਨ ਸਲੋਗਨ ਹੈ, ਮੇਨ ਜਿਹੜਾ ਨਾਅਰਾ ਹੈ, no farmer no food no future. ਜੇ ਕੋਈ ਕਿਸਾਨ ਨਹੀਂ ਤਾਂ ਕੋਈ ਖੇ ਭੋਜਨ ਵੀ ਨਹੀਂ ਮਿਲਣਾ ਅਤੇ ਗਾਹਾਂ ਸਾਡਾ ਜਿਹੜਾ ਭਵਿੱਖ ਵੀ ਨਹੀਂ ਗਾ। ਅਤੇ ਅਗਲੀ ਗੱਲ ਉਹਨਾਂ ਨੇ ਕਹੀ ਹੈ, ਸਟਾਰਮਰ ਜਿਹੜਾ ਉੱਥੋਂ ਦਾ ਪ੍ਰਧਾਨ ਮੰਤਰੀ ਹੈ, ਸਟਾਰਮਰ ਦੀ ਫਾਰਮਰ ਹਾਰਮਰ, ਯਾਨੀ ਸਟਾਰਮਰ ਉਹ ਹੈ ਜਿਹੜਾ ਕਿਸਾਨਾਂ ਦਾ ਦੋਖੀ ਹੈ। ਸੋ ਇਹ ਸਾਰੇ ਦੇਸ਼ ਦੇ ਵਿੱਚ, ਸਾਰੇ ਮੁਲਕਾਂ ਦੇ ਵਿੱਚ ਹੀ, ਕਿਉਂਕਿ ਕਿਸੇ ਨਾ ਕਿਸੇ ਰੂਪ 'ਚ ਖੇਤੀ ਨੂੰ ਘਾਟੇਵੰਦ ਦਾ ਸੌਦਾ ਬਣਾ ਕੇ ਇਹ ਕਾਰਪੋਰੇਟਾਂ ਦੇ ਹਵਾਲੇ ਕਰਨ ਦੀਆਂ ਜਿਹੜੀਆਂ ਨੀਤੀਆਂ ਨੇ ਉਹ ਭਾਰਤ ਤੋਂ ਲੈ ਕੇ ਇੰਗਲੈਂਡ, ਫਰਾਂਸ ਤੱਕ ਸਾਰੇ ਪਾਸੇ ਜਾਂਦੀਆਂ ਨੇ ਅਤੇ ਉਹ ਸਾਂਝੇ ਦੁਸ਼ਮਣ ਸਾਡੇ ਇਹ ਨੇ। ਅਤੇ ਅੱਜ ਕੱਲ੍ਹ ਜਿਹੜੇ ਨਵੇਂ ਉੱਭਰ ਕੇ ਆ ਰਹੇ ਹੈ ਇਹ ਐਲੋਨ ਮਸਕ ਵਗੈਰਾ, ਇਹ ਤਾਂ ਸਿੱਧੇ ਰਾਜ ਕਰ ਰਹੇ ਆ ਹੁਣ ਅਮਰੀਕਾ ਦੇ ਉੱਤੇ, ਅਤੇ ਸਾਡੇ ਇੱਥੇ ਅਡਾਨੀ ਹੋਣੀ ਰਾਜ ਕਰ ਰਹੇ ਹੈ ਅਤੇ ਇਹ ਮਿਲ ਕੇ ਵੀ ਚੱਲ ਚੱਲਦੇ ਆ। ਇਹ ਕੋਈ ਇਹਨਾਂ ਦੀ ਵਿਰੋਧ ਨਹੀਂ ਹੈ ਵੀ ਅਡਾਨੀ ਦਾ ਵਿਰੋਧ ਦੂਜਾ ਕਰਦਾ, ਦੂਜੇ ਦਾ ਵਿਰੋਧ ਤੀਜਾ ਕਰਦਾ, ਇਹ ਮਿਲ ਕੇ ਚੱਲਦੇ ਆ ਅਤੇ ਦੇਸ਼ ਨੂੰ, ਸਾਰੀ ਦੁਨੀਆ ਨੂੰ ਵੰਡ ਰਹੇ ਹੈ ਦੁਬਾਰਾ। ਸੋ ਇਹ ਅਗਲੀ ਗੱਲ ਦੋਸਤੋ, ਕੱਲ੍ਹ ਚੰਡੀਗੜ੍ਹ ਦੇ ਵਿੱਚ ਇੱਕ ਸੈਂਤੀ ਸੈਕਟਰ ਦੇ ਵਿੱਚ ਪ੍ਰਾਈਵੇਟ ਸਕੂਲ ਹੈਗਾ ਜਿਹਦਾ ਜਿਹਦਾ ਨਾਂ ਸਟੈਪਿੰਗ ਸਟੋਨ ਸਕੂਲ ਹੈ। ਉਹ ਸਕੂਲ ਦੇ ਵਿੱਚ ਚੰਡੀਗੜ੍ਹ ਬਣਿਆ ਹੋਇਆ ਜਿਹੜਾ ਕਮਿਸ਼ਨ ਹੈ, Chandigarh Commission for Protection of Child Rights, ਬੱਚਿਆਂ ਦੇ ਅਧਿਕਾਰਾਂ ਲਈ ਕਮਿਸ਼ਨ ਜਿਹੜਾ ਬਣਿਆ ਹੋਇਆ, ਉਹ ਅਚਾਨਕ ਉਸ ਸਕੂਲ ਦਾ ਦੌਰਾ ਕਰਦਾ ਹੈ ਤੇ ਉੱਥੇ ਗਿਆਰ੍ਹਵੀਂ ਤੇ ਬਾਰ੍ਹਵੀਂ ਜਮਾਤ ਦੇ ਨਾਨ ਮੈਡੀਕਲ ਦੇ ਵਿਦਿਆਰਥੀਆਂ ਨੂੰ ਸਕੂਲ ਦੇ ਟੀਚਰਾਂ ਦੀ ਬਜਾਏ ਇੱਕ ਜਿਹੜੀ ਏਜੰਸੀ ਹੈ, ਕੋਚਿੰਗ ਕੋਚਿੰਗ ਅਕੈਡਮੀ ਹੈ ਜਿਹੜੀ, ਉਹਦੇ ਅਧਿਆਪਕ ਉਹਨਾਂ ਨੂੰ ਉੱਥੇ ਪੜ੍ਹਾ ਰਹੇ ਹੈ ਤੇ ਉੱਥੇ ਉਹਨਾਂ ਵਿਦਿਆਰਥੀਆਂ ਨੂੰ ਵੀ ਪੜ੍ਹਾ ਰਿਹਾ ਜਿਹੜੇ ਸਕੂਲ ਦੇ ਵਿੱਚ ਨਾਂ ਦਰਜ ਨਹੀਂ ਹੈ। ਤੇ ਉਸ ਸਕੂਲ ਦੇ ਡਾਇਰੈਕਟਰ ਨੇ ਉਹਨਾਂ ਨਾਲ ਧੱਕਾ ਮੁੱਕੀ ਵੀ ਕੀਤੀ, ਉਹਦਾ ਇੱਕ ਦਾ ਕਾਲਰ ਫੜਿਆ ਤੇ ਔਰਤਾਂ ਨੂੰ ਵੀ ਬੁਰੇ ਭਲੇ ਸ਼ਬਦ ਕਹੇ ਜਿਹੜੀਆਂ ਔਰਤ ਮੈਂਬਰ ਗਈਆਂ ਸੀ ਕਮਿਸ਼ਨ ਦੀਆਂ, ਤੇ ਉਹ ਸ਼ਿਕਾਇਤੋਂ ਸ਼ਿਕਾਇਤੀ ਹੋ ਗਿਆ। ਹੁਣ ਪੁਲਿਸ ਕੋਲ ਦੋਵਾਂ ਦੀਆਂ ਇੱਕ ਦੂਜੇ ਦੇ ਵਿਰੁੱਧ ਸ਼ਿਕਾਇਤਾਂ ਪਹੁੰਚੀਆਂ ਹੋਈਆਂ ਨੇ ਤੇ ਉਹਨਾਂ ਨੇ ਕਿਹਾ ਵੀ ਇਹ ਜਿਹੜੇ ਸੀ ਬੀ ਐਸ ਈ ਦੇ ਜਿਹੜੇ ਬਾਈ ਲਾਜ਼ ਹੈ ਦੋ ਹਜ਼ਾਰ ਅਠਾਰਾਂ ਦੇ, ਉਹਨਾਂ ਦੀ ਉਲੰਘਣਾ ਵੀ ਕਰ ਰਿਹਾ ਇਹ ਸਕੂਲ। ਜਾਣੀ ਜਿਹੜੇ ਸਕੂਲ ਨੇ ਉਹ ਇਸ ਤਰ੍ਹਾਂ ਨਾਲ ਪ੍ਰਾਈਵੇਟ ਅਕੈਡਮੀਆਂ ਦੇ, ਆਪ ਤਾਂ ਪ੍ਰਾਈਵੇਟ ਹੈਗੇ ਹੀ ਹੈਗੇ ਆ, ਅੱਗੋਂ ਵੀ ਪ੍ਰਾਈਵੇਟ ਅਕੈਡਮੀਆਂ ਨੂੰ ਜਿਹੜਾ ਵਧਣ ਫੁੱਲਣ ਦਾ ਮੌਕਾ ਦੇ ਰਹੇ ਹੈ ਤੇ ਲੁੱਟ ਲੋਕਾਂ ਦੀ ਹੋ ਰਹੀ ਹੈ। ਇਸ ਦੇ ਨਾਲ ਹੀ ਇੱਕ ਗੱਲ ਜੁੜਮੀ, ਇਨਫੋਸਿਸ ਕੰਪਨੀ ਦਾ ਜਿਹੜਾ ਮੋਢੀ ਹੈ ਐਨ ਆਰ ਨਾਰਾਇਣ ਨਾਰਾਇਣ ਮੂਰਤੀ, ਨਾਰਾਇਣ ਮੂਰਤੀ ਜੀ ਨੇ ਕੱਲ੍ਹ ਇੱਕ ਹੋਰ ਨਵਾਂ ਬਿਆਨ ਦੇ ਦਿੱਤਾ। ਉਹ ਇੱਕ ਸਮਿਟ ਦੇ ਵਿੱਚ ਬੋਲ ਰਹੇ ਸੀਗੇ C N B C T V ਨੜਿੰਨਵੇਂ ਦੇ ਉੱਤੇ, ਤੇ ਉਹ ਬੋਲਦਿਆਂ ਹੋਇਆਂ ਉਹਨਾਂ ਨੇ ਕਿਹਾ ਵੀ ਜਿਹੜੇ ਆਹ I A S I P S ਨੇ, ਜਿਨ੍ਹਾਂ ਦੀ ਸਿਲੈਕਸ਼ਨ ਆਪਾਂ ਯੂ ਪੀ ਐਸ ਸੀ ਰਾਹੀਂ ਕਰਦੇ ਹਾਂ, ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਰਾਹੀਂ ਕਰਦੇ ਹਾਂ ਇਮਤਿਹਾਨ ਲੈ ਕੇ, ਇਹ ਇਹ ਬੰਦ ਕਰਨੀ ਚਾਹੀਦੀ ਹੈ। ਇਹਦੀ ਬਜਾਏ ਜਿਹੜੀ ਸਿਲੈਕਸ਼ਨ ਹੈ ਆਈ ਏ ਐਸ ਤੇ ਪੀ ਸੀ ਐਸ, ਆਈ ਏ ਐਸ ਤੇ ਆਈ ਪੀ ਐਸ ਦੀ, ਉਹ ਜਿਹੜੀ ਹੈ ਬਿਜ਼ਨਸ ਸਕੂਲ ਜਿਹੜੇ ਹੈਗੇ ਹੈ, ਜਿਹੜੇ ਨਿਰੋਲ ਪ੍ਰੋਫਿਟ ਦੇ ਆਧਾਰ ਤੇ ਚੱਲ ਰਹੇ ਹੈ ਬਿਜ਼ਨਸ ਸਕੂਲ ਬਹੁਤੇ, ਉਹਨਾਂ ਦੇ ਰਾਹੀਂ ਇਹਨਾਂ ਦੀ ਭਰਤੀ ਹੋਣੀ ਚਾਹੀਦੀ ਹੈ, ਉਹਨਾਂ ਚੋਂ ਲੈਣੇ ਚਾਹੀਦੇ ਹੈ। ਤੇ ਜਿਹੜੇ ਪ੍ਰਾਈਵੇਟ ਸੈਕਟਰ ਦੇ ਵਿੱਚ ਲੱਗੇ ਹੋਏ ਬੰਦੇ ਅਧਿਕਾਰੀ ਤੱਕ ਲੱਗੇ ਹੋਏ ਆ, ਉਹਨਾਂ ਨੂੰ I A S P C S ਦੇ ਵਿੱਚ ਲਾਉਣਾ ਚਾਹੀਦਾ ਹੈ। ਪਿਛਲੇ ਕੁਝ ਸਮੇਂ ਤੋਂ ਮੋਦੀ ਸਰਕਾਰ ਇਹ ਪ੍ਰਾਈਵੇਟ ਸੈਕਟਰ ਵਾਲਿਆਂ ਨੂੰ ਤਾਂ ਲਈ ਰਹੀ ਹੈ ਸੈਕਟਰੀ, ਡਿਪਟੀ ਸੈਕਟਰੀ ਦੇ ਅਹੁਦਿਆਂ ਤੇ, ਉੱਚੇ ਅਹੁਦਿਆਂ ਤੇ, ਤੇ ਇਹ ਇਹਦਾ ਭਾਵ ਹੈ ਵੀ ਹੁਣ ਖੁੱਲ੍ਹਾ ਹੀ ਦਰਵਾਜ਼ਾ ਕਰ ਦਿਓ ਤੇ ਇੱਧਰ ਨੂੰ ਕਰ ਦਿਓ। ਉਹਦਾ ਉਹਦਾ ਕਹਿਣ ਦਾ ਮਤਲਬ ਹੈ ਜਿਹੜੀ ਆਈ ਏ ਐਸ ਹੈ ਉਹ ਐਡਮਿਨਿਸਟ੍ਰੇਸ਼ਨ ਸਿਖਾਉਂਦੀ ਹੈ, ਉਹ ਸਟੇਟਸ ਕੋ ਸਿਖਾਉਂਦੀ ਹੈ ਵੀ ਜੈਸੇ ਥੇ ਰਹੇ। ਜਿਹੜੀ ਮੈਨੇਜਮੈਂਟ ਨੇ ਉਹ ਸਾਨੂੰ ਉਹਨੂੰ ਮੈਨੇਜ ਕਰਨਾ ਸਿਖਾਉਂਦੀਆਂ ਨੇ ਤੇ ਉਹ ਗਾਹਾਂ ਤੋਰਨਗੀਆਂ। ਜੇ ਅਸੀਂ ਇਹ ਕਰ ਲੈਂਦੇ ਹਾਂ, ਉਹਦਾ ਕਹਿਣ ਦਾ ਉਹਦਾ ਅੱਗੋਂ ਦਾਅਵਾ ਇਹ ਵੀ ਹੈ, ਫੋਕਾ ਦਾਅਵਾ, ਕਿ ਦੋ ਹਜ਼ਾਰ ਸੰਤਾਲੀ ਤੱਕ ਭਾਰਤ ਪੰਜਾਹ ਬਿਲੀ ਪੰਜਾਹ ਟ੍ਰਿਲੀਅਨ ਡਾਲਰ ਦੀ ਜਿਹੜੀ ਆਰਥਿਕਤਾ ਬਣ ਜੂਗੀ। ਮੋਦੀ ਦਾ ਪੰਜ ਟ੍ਰਿਲੀਅਨ ਡਾਲਰ ਦਾ ਕੁਝ ਸਮੇਂ ਤੱਕ, ਤੇ ਇਹ ਪੰਜਾਹ ਟ੍ਰਿਲੀਅਨ ਡਾਲਰ ਨੇ ਦੋ ਹਜ਼ਾਰ ਸੰਤਾਲੀ ਤੱਕ ਕਰਤਾ ਤੇ ਭਾਰਤ ਨੂੰ ਇੱਕ ਵੱਡੀ ਸਾਰੀਆਂ ਗੱਲਾਂ ਦਿਖਾ ਦਿੱਤੀਆਂ ਜਿਹੜੀਆਂ ਕਿ ਨਿਰਾ ਹੀ ਫਰਾਡ ਹੋ ਸਕਦੀਆਂ ਨੇ, ਕਿਉਂਕਿ ਪ੍ਰਾਈਵੇਟ ਤਾਂ ਦੇਸ਼ ਦੇ ਜਿਹੜੇ ਸਾਧਨ ਨੇ, ਦੇਸ਼ ਦੀ ਜਿਹੜੀ ਸਮੁੱਚੀ ਆਮਦਨ ਹੈ, ਉਹਨਾਂ ਨੂੰ ਕੁਝ ਹੱਥਾਂ 'ਚ ਕੇਂਦਰਿਤ ਕਰਨ ਦਾ ਇੱਕ ਜਰੀਆ ਬਣੇ ਹੋਏ ਹੈ। ਤੇ ਬਿਮਾਰੀ ਤਾਂ ਸਾਡੀ ਉਹ ਹੈ, ਉਸ ਅਸੀਂ ਕਿੰਨੇ ਡਾਲਰ ਦੀ ਇਕਨੋਮੀ ਆ, ਉਹਦੇ ਨਾਲੋਂ ਵੱਡੀ ਬਿਮਾਰੀ ਇਹ ਹੈ ਕਿ ਬਹੁਤ ਸਾਰੇ ਲੋਕ ਅਜਿਹੇ ਹੈ ਜਿਨ੍ਹਾਂ ਦਾ ਰੋਟੀ ਰੋਜੀ ਦਾ ਹੀਲਾ ਨਹੀਂ ਤੇ ਬਾਹਰਲੇ ਦੇਸ਼ਾਂ 'ਚ ਭੱਜੇ ਫਿਰਦੇ ਹੈ। ਗੁਜਰਾਤ ਦਾ ਇੱਕ ਪਰਿਵਾਰ ਚੰਗਾ ਭਲਾ, ਚਾਰ ਮੈਂਬਰਾਂ ਦਾ ਪਰਿਵਾਰ ਮੈਕਸੀਕੋ ਤੋਂ ਅਮਰੀਕਾ ਕ੍ਰਾਸ ਕਰਦਾ ਹੋਇਆ ਬਰਫ਼ 'ਚ ਜੰਮ ਕੇ ਮਰ ਗਿਆ। ਪ੍ਰੋਬਲਮ ਤਾਂ ਸਾਡੀ ਇਹ ਹੈ ਵੀ ਅਸੀਂ ਰੁਜ਼ਗਾਰ ਨਹੀਂ ਦੇ ਰਹੇ ਤੇ ਤੁਸੀਂ ਉਹ ਐਨੇ ਟ੍ਰਿਲੀਅਨ ਡਾਲਰ ਇਕਨੋਮੀ ਅਜਿਹੇ ਜਿਹੜੇ ਫੋਕੇ ਨਾਅਰੇ ਹੈ ਉਹਨਾਂ ਦੇ ਨਾਲ ਦੇਸ਼ ਨੂੰ ਗੁੰਮਰਾਹ ਕਰ ਰਹੇ ਹੋ। ਇਸੇ ਨਰਾਇਣ ਮੂਰਤੀ ਜੀ ਨੇ ਤਕਰੀਬਨ ਸਾਲ ਕੁ ਪਹਿਲਾਂ ਕਿਹਾ ਸੀਗਾ ਵੀ ਜਿਹੜੇ ਦੇਸ਼ ਦੇ ਨੌਜਵਾਨ ਨੇ ਉਹ ਸੱਤਰ ਘੰਟੇ ਇੱਕ ਹਫ਼ਤੇ ਦੇ ਕੰਮ ਕਰਨ, ਫਿਰ ਦੇਸ਼ ਬਹੁਤ ਤਰੱਕੀ ਕਰੂਗਾ। ਸੱਤਰ ਘੰਟੇ ਦੇ ਨਾਲ ਤਰੱਕੀ ਦੇਸ਼ ਨਹੀਂ ਕਰਦਾ, ਉਹ ਜਿਹੜਾ ਪ੍ਰਾਈਵੇਟ ਅਦਾਰਾ ਹੈ ਜਿੱਥੇ ਤੂੰ ਸੱਤਰ ਘੰਟੇ ਕੰਮ ਕਰਾਉਣਾ, ਉਹ ਅਦਾਰਾ ਤਰੱਕੀ ਕਰ ਜੂਗਾ, ਲੋਕ ਮਰ ਜਾਣਗੇ। ਪਿੱਛੇ ਇੱਕ ਸੀਏ ਲੜਕੀ ਜਿਹੜੀ ਹੈ ਸੇਬਾਸਤੀਅਨ, ਉਹ ਅਰਨੈਸਟ ਐਂਡ ਯੰਗ ਨਾਂ ਦੀ ਅਮਰੀਕੀ ਕੰਪਨੀ ਦੇ ਵਿੱਚ ਸਰਵਿਸ ਕਰਦੀ ਸੀ ਤੇ ਵਰਕ ਦਾ ਜਿਹੜਾ ਕੰਮ ਦਾ ਪ੍ਰੈਸ਼ਰ ਨਾ ਝੱਲਦੀ ਹੋਈ ਉਹ ਮਰ ਗਈ ਸੀ ਵਿਚਾਰੀ। ਤੇ ਇਹ ਜਿਹੜੇ ਇਹ ਕੁਛ ਲੋਕ ਜਿਹੜੇ ਬੈਠੇ ਹੈ, ਇਹਨਾਂ ਨੂੰ ਲੱਗਦਾ ਇਹ ਹੈ ਵੀ ਵੀ ਜਿਹੜੀ ਨੌਜਵਾਨ ਪੀੜ੍ਹੀ ਹੈ ਸਾਡੀ ਉਹ ਇਸੇ ਕੰਮਾਂ ਵਾਸਤੇ ਹੈ ਤੇ ਡਿਪਰੈਸ਼ਨ ਦਾ ਸ਼ਿਕਾਰ ਹੈ ਸਾਡੀ ਨੌਜਵਾਨ ਪੀੜ੍ਹੀ ਬਹੁਤ ਵੱਡੀ ਪੱਧਰ ਦੇ ਉੱਤੇ। ਨਰਾਇਣ ਮੂਰਤੀ ਜੀ, ਇਹ ਜਰਾ ਕੁ ਇਹਨਾਂ ਗੱਲਾਂ ਨੂੰ ਵੀ ਦੇਖ ਲਓ ਤੁਸੀਂ। ਅਗਲੀ ਲਾਸਟ ਗੱਲ, ਦਿੱਲੀ ਯੂਨੀਵਰਸਿਟੀ ਦੇ ਵਿੱਚ ਇੱਕ ਵਿਦਿਆਰਥੀ ਨੂੰ ਛੇ ਮਹੀਨੇ ਦੇ ਲਈ ਸਸਪੈਂਡ ਕਰ ਦਿੱਤਾ ਦਿੱਲੀ ਯੂਨੀਵਰਸਿਟੀ ਨੇ, ਕਿਉਂਕਿ ਉਹਨੇ ਉਸ ਯੂਨੀਵਰਸਿਟੀ ਦੀ ਕੰਧ ਦੇ ਉੱਤੇ ਲਿਖਤਾ ਸੀ ਵੀ ਐਨ ਟੀ ਏ ਖਤਮ ਕਰੋ, ਨੈਸ਼ਨਲ ਟੈਸਟਿੰਗ ਏਜੰਸੀ ਨੂੰ ਸਕ੍ਰੈਪ ਕਰੋ, ਇਹਨੂੰ ਖਤਮ ਕਰੋ, ਕਿਉਂਕਿ ਇਹਨੇ ਜਿਹੜੇ ਇਮਤਿਹਾਨ ਲਏ ਆ ਸਾਰੇ ਦੇ ਸਾਰੇ ਰੌਲੇ ਘਚੋਲੇ 'ਚ ਰਹੇ ਹੈ। ਤੇ ਉਸ ਦੀ ਇਨਕੁਆਇਰੀ ਹੋਈ, ਉਸ ਨੂੰ ਪਹਿਲਾਂ ਸਸਪੈਂਡ ਕੀਤਾ ਸੀਗਾ, ਹੁਣ ਉਹਨੂੰ ਛੇ ਮਹੀਨਿਆਂ ਲਈ ਐਕਸਪੈਲ ਕਰ ਦਿੱਤਾ, ਐਕਸਪੈਲ ਕਰਤਾ, ਕੱਢ ਦਿੱਤਾ ਯੂਨੀਵਰਸਿਟੀ 'ਚੋਂ ਛੇ ਮਹੀਨਿਆਂ ਲਈ। ਤੇ ਇਹ ਜਿਹੜੀ ਲੜਕੀ ਹੈ ਇਸ ਨੇ ਮੰਨਿਆ ਸੀ ਵੀ ਹਾਂ ਮੈਂ ਲਿਖਿਆ, ਤੇ ਅਸੀਂ ਜਿਹੜੀ ਉਹਨਾਂ ਦੀ ਸੰਸਥਾ ਹੈ ਦਿਸ਼ਾ, ਦਿਸ਼ਾ ਸਟੂਡੈਂਟ ਗਰੁੱਪ, ਉਸ ਗਰੁੱਪ ਵੱਲੋਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਵਿਦਿਆਰਥੀ ਆ ਐਨ ਟੀ ਏ ਵਰਗੀਆਂ ਸੰਸਥਾਵਾਂ ਨਹੀਂ ਚਾਹੁੰਦੇ। ਸੋ ਅਸੀਂ ਇਸ ਦਿੱਲੀ ਯੂਨੀਵਰਸਿਟੀ ਦੇ ਐਕਸ਼ਨ ਦੀ ਨਿੰਦਿਆ ਕਰਦੇ ਹਾਂ ਤੇ ਮੰਗ ਕਰਦੇ ਹਾਂ ਕਿ ਉਹਨੂੰ ਬਹਾਲ ਕੀਤਾ ਜਾਵੇ। ਤੇ ਇਹ ਕਹਿਣ ਦਾ ਉਹਦਾ ਅਧਿਕਾਰ ਹੈ। ਵੱਧ ਤੋਂ ਵੱਧ ਕੀ ਹੈ ਵੀ ਉਹ ਜਿਹੜਾ ਨਾਅਰਾ ਮਿਟਣ ਦੇ ਉੱਤੇ ਜਿਹੜੀ ਕੋਈ ਕਲੀ ਲੱਗਦੀ ਹੈ ਉਹ ਓਨਾ ਕੁ ਉਹਨੂੰ ਕੁਛ ਕਿਹਾ ਜਾ ਸਕਦਾ ਸੀਗਾ, ਅਦਰਵਾਈਜ਼ ਉਹਨੂੰ ਆਪਣੀ ਗੱਲ ਕਹਿਣ ਦਾ ਅਧਿਕਾਰ ਹੈ। ਉੱਥੇ ਬਣਾਓ ਕੰਧ ਇੱਕ ਡੈਮੋਕ੍ਰੇਸੀ ਵਾਲ, ਉਹਦਾ ਨਾਂ ਰੱਖੋ ਯੂਨੀਵਰਸਿਟੀ 'ਚ, ਜਿਹੜੇ ਬੰਦੇ ਨੇ ਕੋਈ ਕਹਿਣੀ ਹੈ ਗੱਲ ਉੱਥੇ ਆ ਕੇ ਕਹੇ ਤੇ ਤੁਸੀਂ ਪੜ੍ਹੋ ਵੀ ਉਹਨਾਂ ਦੀ ਗੱਲ ਨੂੰ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।